ਜ਼ਿਲ੍ਹਾ ਮੁਕਤਸਰ ਦੇ ਪਿੰਡ ਚੰਨੂ ਦੇ ਵਿੱਚ ਲੱਗੇ ਏਨਰਜੀ ਬਾਇਓਮਾਸ ਪਲਾਂਟ ਦੇ ਵਿੱਚ ਅਚਾਨਕ ਅੱਜ ਸਵੇਰੇ ਅੱਗ ਲੱਗ ਗਈ। ਇਹ ਏਨਰਜੀ ਬਾਇਓਮਾਸ ਪਲਾਂਟ 14 ਮੈਗਾਵਾਟ ਦਾ ਹੈ, ਜੋ ਕਿ ਖੇਤੀ ਤੋਂ ਬਚੇ ਸਮਾਨ ਨੂੰ ਖਰੀਦ ਕੇ ਉਸ ਦੇ ਵਿੱਚੋਂ ਬਿਜਲੀ ਪੈਦਾ ਕਰਦਾ ਹੈ। ਕਈ ਏਕੜ ਦੇ ਖੁੱਲੇ ਅਸਮਾਨ ਦੇ ਥੱਲੇ ਪਏ ਇਸ ਦੇ ਰਾਅ ਮਟੀਰੀਅਲ ਨੂੰ ਅੱਜ ਸਵੇਰੇ ਅੱਗ ਲੱਗ ਗਈ। ਅੱਗ ਦੇ ਕਾਰਨਾਂ ਦਾ ਅਜੇ ਤੱਕ ਕੁਝ ਵੀ ਪਤਾ ਨਹੀਂ ਚੱਲ ਸਕਿਆ, ਪਰ ਲੱਖਾਂ ਦੇ ਨੁਕਸਾਨ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਕਰੀਬਨ ਸੱਤ ਗੱਡੀਆਂ ਲੱਗੀਆਂ ਹੋਈਆਂ ਸਨ ਅਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਫਿਲਹਾਲ ਅਜੇ ਤੱਕ ਵੀ ਅੱਗ ਲੱਗੀ ਹੋਣ ਦੀ ਜਾਣਕਾਰੀ ਪ੍ਰਾਪਤ ਹੋ ਰਹੀ ਹੈ।
ਬਲਦੇਵ Singh, ਸਬ ਫਾਇਰ ਅਫਸਰ ਮਲੋਟ ਜੀ।
ਸਰ, ਕਿੰਨੀਆਂ ਕੁ ਗੱਡੀਆਂ ਹੁਣ ਤੱਕ ਆ ਰਹੀਆਂ, ਕਿੱਥੇ ਅੱਗ ਲੱਗੀ ਗੱਲ?
ਇਹ ਸਵੇਰ 4:19 ਤੇ ਮਲੋਟ ਫਾਇਰ ਸਟੇਸ਼ਨ ਦੇ ਉੱਤੇ ਫੋਨ ਗਿਆ ਸੀ ਵੀ ਚੰਨੂ ਥਰਮਲ ਦੇ ਸਾਹਮਣੇ ਗੱਠਾਂ ਨੂੰ ਅੱਗ ਲੱਗੀ ਹੈ। ਜਦੋਂ ਇੱਥੇ ਆਏ ਤੇ ਸਾਡੇ ਆਉਣ ਤੋਂ ਪਹਿਲਾਂ ਗਿੱਦੜ ਆਇਆ ਸੀ, ਕਿਉਂਕਿ ਲੋਕਲ ਸੀ ਨਹੀਂ ਕਰਕੇ ਪਹਿਲਾਂ ਆਏ ਸੀ। ਜਦੋਂ ਸਾਡੀ ਗੱਡੀ ਆਈ ਤੇ ਮੁੜ ਕੇ ਅਸੀਂ ਬਾਅਦ ਚ ਵੇਖਿਆ ਵੀ ਅੱਗ ਜ਼ਿਆਦਾ ਹੈ।
ਕਿੰਨੀਆਂ ਗੱਡੀਆਂ ਔਰ ਕਿੰਨੇ ਵਾਰੀ ਪਾਣੀ ਪਾ ਚੁੱਕੇ, ਕਿੰਨੇ ਕਿੰਨੇ ਵਾਰੀ ਭਰ
ਇਹ ਸੱਤ ਗੱਡੀਆਂ ਇੱਥੇ ਆਈਆਂ ਨੇ ਤੇ ਘੱਟੋ ਘੱਟ ਸੱਤ ਸੱਤ ਅੱਠ ਅੱਠ ਗੇੜੇ ਹਰ ਗੱਡੀ ਲਾ ਚੁੱਕੀ ਏ। ਅਜੇ ਇਹ ਕੰਮ ਚੱਲੀ ਜਾਂਦਾ ਜੀ।
ਕੀ ਲੱਗਦਾ ਕਿ ਕਿੰਨਾ ਕੁ ਨੁਕਸਾਨ ਹੋਇਆ?
ਇਹ ਤਾਂ ਉਹਨਾਂ ਤੋਂ ਪਤਾ ਲੱਗੂਗਾ ਜੀ। 4 ਕਿੱਲਿਆਂ ਦੇ ਵਿੱਚ ਵੈਸੇ ਇਹਨਾਂ ਦੀਆਂ ਗੱਠਾਂ ਪਈਆਂ ਨੇ, 3-4 ਕਿੱਲੇ ਥਾਂ ਦੇ ਵਿੱਚ ਪਈਆਂ ਹੋਣਗੀਆਂ ਘੱਟੋ ਘੱਟ ਜਿਹੜੀਆਂ ਨੇ।
ਹਾਂਜੀ, ਕੀ ਨਾਂ ਕੀ ਜੀ?
ਅਜਮੇਰ Singh.
ਅਜਮੇਰ Singh, ਕੀ ਕਹਿਣਾ ਚਾਹੋਗੇ, ਕਿਵੇਂ ਅੱਗ ਲੱਗੀ ਔਰ ਕਿਸ ਤਰ੍ਹਾਂ ਲੱਗੀ ਔਰ ਹਾਲਾਤ ਕੀ ਹੈ ਇਸ ਟਾਈਮ?
ਹਾਲਾਤ ਤਾਂ ਬਹੁਤ ਜ਼ਿਆਦਾ ਮਤਲਬ ਖਰਾਬ ਹੈ। ਇਹ ਤੋਂ ਪਹਿਲਾਂ ਮਤਲਬ ਕਾਫੀ ਗੱਡੀਆਂ ਪਾ ਚੁੱਕੇ ਆ, ਸੱਤ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਚੁੱਕੀਆਂ ਸੀ ਇੱਥੇ ਤੇ ਤਕਰੀਬਨ ਸਾਰੀਆਂ ਗੱਡੀਆਂ ਨੇ 10-10, 12 ਦੀਆਂ ਗੱਡੀਆਂ ਮਤਲਬ ਪਾਈਆਂ ਹਰੇਕ ਨੇ।
ਕਿੰਨੀਆਂ ਟੋਟਲ ਗੱਡੀਆਂ ਹੁਣ ਤੱਕ ਪੈ ਚੁੱਕੀਆਂ ਜੀ?
ਟੋਟਲ ਮਤਲਬ 100 ਤੋਂ ਉੱਤੇ ਤਕਰੀਬਨ ਪੈ ਚੁੱਕੇ ਆ। ਹਾਂਜੀ, ਤੇ ਹੋਰ ਅਜੇ ਮਤਲਬ ਅੱਗ ਦਾ ਕੰਟਰੋਲ ਨਹੀਂ ਹੋਈ ਅਜੇ, ਤੇ ਅਜੇ ਮਤਲਬ ਗੱਡੀਆਂ ਸ਼ਾਮ ਤੱਕ ਅਜੇ ਮਤਲਬ ਹੋ ਜੂ ਕੰਟਰੋਲ। ਅਜੇ ਤੱਕ ਕਾਫੀ ਮਤਲਬ, ਹਾਂਜੀ, ਸ਼ਾਮ ਤੱਕ ਕੰਟਰੋਲ ਕਰ ਲਾਂਗੇ ਤੇ ਅਜੇ ਤੱਕ ਮਤਲਬ ਅੱਗ ਹੈਗੀ ਆ ਬਹੁਤ ਜ਼ਿਆਦਾ।
ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ ਦੀ ਰਿਪੋਰਟ, Jagat Sewak Web TV.
Audio Jungle.